ਹੋ ਜਿੱਤੀ ਤਾਂ ਤੂੰ ਕੰਗਣਾ ਹਿਮਾਚਲ ਤੋਂ ਸੀ, ਜਿੱਤੀ ਤਾਂ ਤੂੰ ਕੰਗਣਾ ਹਿਮਾਚਲ ਤੋਂ ਸੀ, ਸਵਾਗਤ ਪੰਜਾਬੀਆਂ ਤੋਂ ਕਰਵਾ ਗਈ। ਤੇਰੀ ਬੋਲੀ ਐਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਲੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਲੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ। ਲਾਇਆ ਦਿੱਲੀ ਮੋਰਚਾ ਤੇ ਕੰਮ ਸਾਡੇ ਆ ਜੂਗਾ, ਜੇ ਅਸੀਂ ਘਰੋਂ ਨਾ ਨਿਕਲੇ ਤਾਂ ਮੋਦੀ ਖੂੰਜੇ ਲਾ ਜੂਗਾ। ਜੇ ਅਸੀਂ ਘਰੋਂ ਨਾ ਨਿਕਲੇ ਤਾਂ ਮੋਦੀ ਖੂੰਜੇ ਲਾ ਜੂਗਾ। ਟਕੇ ਦੀਆਂ ਸਾਡੀਆਂ ਮਾਵਾਂ ਨੂੰ ਦੱਸ ਕੇ, ਟਕੇ ਦੀਆਂ ਸਾਡੀਆਂ ਮਾਵਾਂ ਨੂੰ ਦੱਸ ਕੇ, ਵੈਰ ਜਾਵੇਂ ਪੰਜਾਬੀਆਂ ਨਾ ਪਾਈ, ਵੈਰ ਪੰਜਾਬੀਆਂ ਨਾ ਪਾ ਗਈ। ਤੇਰੀ ਬੋਲੀ ਐਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਥੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ। ਹੁਣ ਤੇਰੇ ਕੋਲ ਆਉਂਦਾ ਮੁੱਖ ਨੂੰ ਸੰਭਾਲ ਲੈ, ਰਹਿੰਦੀ ਜਿਹੜੀ ਜ਼ਿੰਦਗੀ ਖੁਸ਼ੀ ਨਾਲ ਗੁਜ਼ਾਰ ਲੈ, ਰਹਿੰਦੀ ਜਿਹੜੀ ਜ਼ਿੰਦਗੀ ਖੁਸ਼ੀ ਨਾਲ ਗੁਜ਼ਾਰ ਲੈ। ਸਵਾ ਮਣ ਜੰਝੂ ਲਾਹੁਣ ਵਾਲਿਆਂ ਦੀ ਮੱਤ ਸੀ ਟਿਕਾਣੇ ਆ ਗਈ। ਤੇਰੀ ਬੋਲੀ ਐਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਲੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਲੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ। ਕੁਲਵਿੰਦਰ ਕੌਰ ਨੇ ਦਿੱਤਾ ਕੱਚਾ ਕੰਮ ਕਾਰ, ਲੱਪੜ ਦੀ ਥਾਂ ਤੇ ਤੇਰੇ ਦਿੰਦੀ ਗੋਲੀ ਜੜ, ਲੱਪੜ ਦੀ ਥਾਂ ਤੇ ਤੇਰੇ ਦਿੰਦੀ ਗੋਲੀ ਜੜ। ਆਖੇ Sirra ਤੈਨੂੰ kot bhara ਦਾ, ਆਖੇ Sirra kot bhara ਦਾ ਹੈ ਕੰਗਣਾ, ਸਾਰੀ ਇੰਡੀਆ 'ਚ ਰੌਲਾ ਤੂੰ ਪਵਾ ਗਈ। ਤੇਰੀ ਬੋਲੀ ਕਿੰਨੀ ਕੌੜੀ, ਤਾਂਹੀਓਂ ਕੁਲਵਿੰਦਰ ਕੌਰ ਤੋਂ ਥੱਪੜ ਖਾ ਗਈ। ਤੇਰੀ ਬੋਲੀ ਐਨੀ ਕੌੜੀ।